2016 ਤੋਂ ਲੈ ਕੇ ਮਈ 2023 ਤੱਕ ਐਡੇ ਵੱਡੇ ਵਕਫੇ ਦੇ ਵਿੱਚ 14,609 ਲੋਕਾਂ ਨੂੰ ਡੀਪੋਰਟੇਸ਼ਨ ਦੇ ਆਰਡਰਸ ਹੋਏ ਸੀ। ਉਹਦੇ ਵਿੱਚੋਂ ਹਲੇ ਫੈਬਰੂਅਰੀ ਦੇ ਵਿੱਚ ਇਹ ਗੱਲ ਹੋਈ ਸੀ, ਕਹਿੰਦੇ 14,609 ਚੋਂ 9317 ਹਲੇ ਵੀ ਕਨੇਡਾ ਦੇ ਵਿੱਚ ਨੇ। ਤੁਸੀਂ ਉਹਨਾਂ ਲੋਕਾਂ ਨੂੰ ਡੀਪੋਰਟ ਕਿਉਂ ਨਹੀਂ ਕੀਤਾ? ਉਸ ਵਕਤ ਇਹ ਬਹੁਤ ਵੱਡੀ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਾਡੀ ਇਮੀਗ੍ਰੇਸ਼ਨ ਹੈ, ਕੈਨੇਡੀਅਨ ਇਮੀਗ੍ਰੇਸ਼ਨ, ਉਹਨਾਂ ਦੇ ਕੋਲੇ ਮੈਨ ਪਾਵਰ ਦੀ ਕਮੀ ਹੈ। ਉਹਨਾਂ ਦੇ ਕੋਲੇ ਬੰਦੇ ਹੀ ਹੈ ਨਹੀਂ ਗੇ ਜਿਹੜੇ ਕਿ ਲੋਕਾਂ ਨੂੰ ਲੱਭ ਸਕਣ, ਉਸ ਤੋਂ ਬਾਅਦ ਛਾਪੇ ਮਾਰ ਸਕਣ, ਫਿਰ ਲੋਕਾਂ ਨੂੰ ਫੜ ਫੜ ਕੇ ਡੀਪੋਰਟ ਕਰ ਸਕਣ। ਹੁਣ CBSA ਦੇ ਵਿੱਚ, CBSA, Canadian Border Services Agency, total uniformed officer ਕਿੰਨੇ ਨੇ ਜੀ? 7900, 8000 ਤੋਂ ਵੀ ਘੱਟ ਆਫੀਸਰ ਨੇ। 1200 ਪੁਆਇੰਟ ਨੇ ਜਿਨ੍ਹਾਂ ਤੇ ਇਹ ਆਫੀਸਰ ਲਗਾਏ ਜਾਂਦੇ ਨੇ। ਸੋ 1200 ਪੁਆਇੰਟ ਤੇ 8000 ਆਫੀਸਰ, ਔਰ ਉਸ ਤੋਂ ਬਾਅਦ 39 ਇੰਟਰਨੈਸ਼ਨਲ ਲੋਕੇਸ਼ਨਸ ਨੇ ਜਿਹੜੀਆਂ ਇਹ ਆਫੀਸਰਸ ਉੱਥੇ ਵੀ ਤਾਇਨਾਤ ਹੁੰਦੇ ਨੇ।